ਪੈਰੋ ਮਹੱਲਾ ਪੰਜਵਾਂ। ਆਗੇ ਦੈ ਪਾਛੇ ਨਰਾਇਣ, ਮਦ ਭਾਗ ਹਰ ਪ੍ਰੇਮ ਰਸਾਇਣ। ਪ੍ਰਭੂ ਹਮਾਰੇ ਸਾਸਤਰ ਸੌਣ, ਸੂਖ ਸਹਿਜ ਆਨੰਦ ਗ੍ਰਹਿ ਭੌਣ ਰਹਾਉ। ਰਸਨਾ ਨਾਮ ਕਰਨ ਸੁਣ ਜੀਵੈ, ਪ੍ਰਭ ਸਿਮਰ ਸਿਮਰ ਅਮਰ ਥਿਰ ਥੀਵੈ। ਜਨਮ ਜਨਮ ਕੇ ਦੁਖ ਨਿਵਾਰੇ, ਅਣਹਦ ਸ਼ਬਦ ਵਜੇ ਦਰਬਾਰੀ। ਕਰ ਕਿਰਪਾ ਪ੍ਰਭ ਲੀਏ ਮਿਲਾਈ, ਨਾਨਕ ਪ੍ਰਭ ਸਰਨਾਗਤ ਆਏ। ਭੈਰੋ ਮਹੱਲਾ ਪੰਜਵਾਂ। ਕੋਟ ਮਨੋਰਥ ਆਵੇ ਹਾਥ, ਜਮ ਮਾਰਗ ਕੈ ਸੰਗੀ ਪਾਥ। ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੈ। ਪੀਵਤ ਬੌੜ ਨਾ ਜੋਣ ਪਰਮਾਨ ਰਹਾਉ। ਪੂਜਾ ਜਾਪ ਤਾਪ ਇਸਨਾਨ, ਸਿਮਰਤ ਨਾਮ ਭਏ ਨਿਕਾਮ। ਰਾਜ ਮਾਲ ਸਾਧਨ ਦਰਬਾਰ, ਸਿਮਰਤ ਨਾਮ ਪੂਰਨ ਆਚਾਰ। ਨਾਨਕ ਦਾਸ ਕੀਆ ਵਿਚਾਰ, ਬਿਨ ਹਰ ਨਾਮ ਮਿਥਿਆ ਸਭ ਛਾਰ। ਭੈਰੋ ਮਹੱਲਾ ਪੰਜਵਾਂ। ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੁਆ ਹੋਏ ਕੈਸੂਲ। ਹਰ ਜਨ ਰਾਖੀ ਪਾਰ ਬ੍ਰਹਮ ਆਪ, ਪਾਪੀ ਮੂਵਾ ਗੁਰ ਪ੍ਰਤਾਪ ਰਹਾਉ। ਆਪਣਾ ਖਸਮ ਜਿਨ ਆਪ ਧਿਆਇਆ, ਏ ਆਣੀ ਪਾਪਾ ਉਹ ਆਪ ਪਚਾਇਆ। ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਤਾ ਈਹਾ ਊਹਾ ਕਾਲਾ। ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਸ਼ ਪਾਪੀ ਭਇਆ ਨਿਰਾਸ। ਭੈਰੋ ਮਹੱਲਾ ਪੰਜਵਾਂ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗਰਮਾਨ। ਰਹਾਉ। ਨਗਜ ਤੇਰੇ ਬੰਦੇ ਦੀਦਾਰ ਅਪਾਰ, ਨਾ ਬਿਨਾ ਸਭ ਦੁਨੀਆ ਛਾਰ। ਅਚਰਜ ਤੇਰੇ ਕੁਦਰਤ ਤੇਰੇ ਕਦਮ ਸਲਾਹਾ, ਗਨੀਵ ਤੇਰੇ ਸਿਫਤ ਸੱਚੇ ਪਾਤਸ਼ਾਹਾ। ਨੀ ਧਰਿਆ ਧਰ ਪਣੇ ਖੁਦਾਏ, ਗਰੀਬ ਨਵਾਜ ਦਿਨ ਰੈਣ ਧਿਆਏ। ਨਾਨਕ ਕੋ ਖੁਦ ਖਸਮ ਮਿਹਰਬਾਨ, ਅੱਲਾ ਨਾ ਵਿਸਰੇ ਦਿਲ ਜੀ ਪਰਾਨ। ਭੈਰੋ ਮਹੱਲਾ ਪੰਜਵਾਂ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ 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 ਰਹੋ, RAM ਰਸਾਇਣ ਨਿਤ ਪੀਵੋ। ਹਰ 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 ਰਸਨਾ ਕਹੋ ਰਹਾਉ। ਕਾਲ ਜੋਗੋ ਮੈਂ ਇਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਭੈਰੋ ਮਹੱਲਾ ਪੰਜਵਾਂ। ਸਤਿਗੁਰੂ ਸੇਵ ਸਰਬ ਫਲ ਪਾਏ, ਜਨਮ ਜਨਮ ਕੀ ਮੈਲ ਮਟਾਏ। ਪਤਤ ਪਾਵਨ ਪ੍ਰਭ ਤੇਰੋ ਨਾਉ, ਪੂਰਬ ਕਰਮ ਲਿਖੇ ਗੁਣ ਗਾਓ। ਰਹਾਉ। ਸਾਧੂ ਸਿੰਘ ਹੋਵੇ ਉਦਾਰ, ਸੋਭਾ ਪਾਵੇ ਪ੍ਰਭ ਕੈ ਦਵਾਰ। ਸਰਬ ਕਲਿਆਣ ਚਰਨ ਪ੍ਰਭ ਸੇਵਾ, ਤੂਰ ਬਾਚੇ ਸਭ ਸੁਰ ਨਰ ਦੇਵਾ। ਨਾਨਕ ਪਾਇਆ ਨਾਮ ਨਿਧਾਨ, ਹਰ ਜਪ ਜਪ ਉਦਰਿਆ ਸਗਲ ਜਹਾਨ। ਭੈਰੋ ਮਹੱਲਾ ਪੰਜਵਾਂ। ਆਪਣੇ ਦਾਸ ਕੋ ਕੰਠ ਲਗਾਵੇ, ਨਿੰਦਕ ਕੋ ਅਗਣ ਮੈਂ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾਹੀ। ਪਾਪੀ ਪਚਿਆ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰੀਤ, ਨਿੰਦਕ ਕੀ ਹੋਈ ਬਿਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਰਾਗ ਭੈਰੋ ਮਹੱਲਾ ਪੰਜਵਾਂ। ਸ੍ਰੀ ਧਰ ਮੋਹਨ ਸਗਲ ਪਾਵਨ, ਨਿਰੰਕਾਰ ਸੁਖ ਦਾਤਾ। ਐਸਾ ਪ੍ਰਭ ਛੋੜ ਕਰੇ ਅਨ ਸੇਵਾ, ਕਵਣ ਵਿਖਿਆ ਰਸ ਮਾਤਾ। ਰੇ ਮਨ ਮੇਰੇ ਤੂੰ ਗੋਬਿੰਦ ਭਾਜ, ਅਵਰ ਉਪਾਵ ਸਗਲ ਮੈਂ ਦੇਖੇ। ਜੋ ਚਿਤਵੀਐ ਤਿਸ ਬਿਗਰਸ ਕਾਜ। ਰਹਾਉ। ਠਾਕਰ ਛੋੜ ਦਾਸੀ ਕੋ ਸਿਮਰੇ, ਮਨ ਮੁਖ ਅੰਧ ਗਿਆਨਾ। ਹਰ ਕੀ ਭਗਤ ਕਰੋ ਤਨ ਨਿੰਦੇ, ਨਿਗੁਰੇ ਪਸੂ ਸਮਾਨਾ। ਜਿਉ ਪਿੰਡ ਤਨ ਤਨ ਸਭ ਪ੍ਰਭ ਕਾ, ਸਾਕਤ ਕਹਤੇ ਮੇਰਾ। ਓ ਬੁੰਦ ਦੁਰਮਤ ਹੈ ਮੇਲੀ, ਬਿਨ ਗੁਰ ਭਵ ਜਲ ਫੇਰਾ। ਹੋਮ ਜਗ ਜਪ ਤਪ ਸਭ ਸੰਜਮ, ਤੜ ਤੀਰਥ ਨਹੀਂ ਪਾਇਆ। ਮਿਟਿਆ ਆਪ ਪਏ ਸਰਨਾਈ, ਗੁਰਮੁਖ ਨਾਨਕ ਜਗਤ ਤਰਾਇਆ। ਪੈਰੋ ਮਹੱਲਾ ਪੰਜਵਾਂ। ਬਾਣ ਮੈਂ ਪੇਖਿਓ ਤਿਰਨ ਮੈਂ ਪੇਖਿਓ, ਗ੍ਰਹਿ ਪੇਖਿਓ ਦਸਾਇ। ਡੰਡ ਧਾਰ ਜਟ ਤਾਰੇ ਪੇਖਿਓ, ਵਰਤ ਨੇਮ ਤੀਰਥਾਇ। ਸਤ ਸੰਗ ਪੇਖਿਓ ਮਨ ਮਾਈ, ਊਬ ਪਿਆਲ ਸਰਬ ਮੈਂ ਪੂਰਨ। ਰਸ ਮੰਗਲ ਗੁਣ ਗਾਏ। ਰਹਾਉ। ਜੋਗ ਭੇਗ ਸੰਨਿਆਸੇ ਪੇਖਿਓ, ਜਤ ਜੰਗਮ ਕਾਪੜਾਇ। ਤਪੀ ਤਪੀ ਸੁਰ ਮਨ ਮੈਂ ਪੇਖਿਓ, ਨਾਟੋ ਨਾਟਕ ਨਿਰਤਾਇ। ਚੌ ਮੈਂ ਪੇਖਿਓ ਘਟ ਮੈਂ ਪੇਖਿਓ, ਦਾਸ ਅਸ਼ਟੇ ਸਿਮਰਤਾਏ। ਸਭ ਮੈਂ ਏਕੋ ਏਕ ਵਖਾਣੇ, ਤੋ ਕਿਸ ਤੇ ਕਾਹੋ ਦੁਰਾਏ। ਅਗੋ ਅਗੋ ਬੇਅੰਤ ਸੁਆਮੀ, ਨੈ ਕੀਮ ਕੀਮ ਕਮਾਈ। ਜਨ ਨਾਨਕ ਤਿਨ ਕੈ ਬਲ ਜਾਈਏ, ਜੇ ਕਟ ਪਰ ਗਟਿਆਏ। ਭੈਰੋ ਮਹੱਲਾ ਪੰਜਵਾਂ। ਨਿਕਟ ਬੁਝੇ ਸੋ ਬੁਰਾ ਕਿਉ ਕਰੈ, ਬੇਕ ਸੰਚੇ ਨਿਤ ਡਰਤਾ ਫਿਰੈ। ਹੈ ਨਿਕਟੇ ਅਰ ਵੇਦ ਨ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੀੜੀ ਨੀੜੀ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ। ਨਿਕਟ ਨ ਦੇਖੇ ਪਰ ਗ੍ਰਹਿ ਜਾਈ, ਦਰ ਬਹਿਰੇ ਮਿਥਿਆ ਕਰ ਖਾਈ। ਪਾਇਟ ਗੌਰੀ ਹਰ ਸੰਗ ਨ ਜਾਣਿਆ, ਬਾਜ ਗੁਰੂ ਹੈ ਭਰਮ ਭੁਲਾਨਿਆ। ਨਿਕਟ ਨ ਜਾਣੇ ਬੋਲੇ ਕੂੜ, ਮਾਇਆ ਮੋਹੇ ਮੂਟਾ ਹੈ ਮੂੜ। ਅੰਤਰ ਵਸਤ ਦਿਸੰਤਰ ਜਾਏ, ਬਾਝ ਗੁਰੂ ਹੈ ਭਰਮ ਭੁਲਾਏ। ਜਿਸ ਮਸਤਕ ਕਰਮ ਲਿਖਿਆ ਲਲਾਟ, ਸਤਿਗੁਰੂ ਸੇਵੇ ਖੁੱਲੇ ਕਪਾਟ। ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੇ ਨਾ ਜਾਏ ਕੋਇ। ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੇ ਨਾ ਜਾਵੇ ਕੋਏ।